ਰਗਾ ਜੋ ਹਜੇ ਮੌਕਾ ਵੇ- ਵੇਖਿਆ ਜਾ ਸਕਦਾ। ਜ਼ਬਰਦਸਤੀ ਅ, ਸੂਆ ਪਰੇਡ ਵੀ ਹੋਇਆ, ਗਲੇ 'ਚ ਖੂਨ ਵਗਣ ਡਿਆ। ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ, ਸਾਡੇ ਜਵਾਈ ਨੇ ਕੀਤਾ। ਬਾਕੀ ਕੋਈ ਜੇ ਆਖੇ ਨਜਾਇਜ਼ ਅਸੀਂ ਹੋਰ ਕਿਸੇ।
ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਨੇ?
ਜਵਾਈ ਆ। ਜੋ ਕਾਰਾ ਕੀਤਾ ਇਹਨੇ ਕਰ ਕਰਾ ਕੇ ਤੇ ਬੋਰੀ 'ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ।
ਮਰੀ ਨੂੰ ਲੈ
ਜੇ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ?
ਸੋ ਕਿੰਨੀ- ਕਿੰਨੇ ਸਾਲ- ਕਿੰਨੇ?
ਤੇਰਾਂ ਸਾਲ ਹੋ ਗਏ ਜੀ।
ਤੇਰਾਂ ਸਾਲ ਹੋ ਗਏ।
ਹੀ ਪਰ ਵਿੱਚੋਂ ਹੀ ਇਹਨਾਂ ਦੀ ਤਕਰੀਬਨ ਬਣੀ ਨਹੀਂ ਗਈ।
ਬਣੀ ਨਹੀਂ।
ਆਹ।
ਕਿੰਨੇ ਬੱਚੇ ਆ ਲੜਕੀ ਦੇ?
ਦੋ ਬੱਚੇ ਆ।
ਦੋ ਬੱਚੇ ਆ, ਠੀਕ ਹਾਂਜੀ।
ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ, ਇਹਦੀ ਇਹਦੇ ਇਹਦੇ ਵਾਰਨਿੰਗ ਇਸ ਚੈਲੰਜ ਇਹ ਸੀ ਕਿ ਮੈਨੂੰ ਆ ਲੈਣ ਦਿਓ, ਦੋ ਤਿੰਨ ਦਿਨਾਂ 'ਚ ਮੈਂ ਤਾਰੇ ਦਿਖਾ ਦਾਂਗਾ ਮੈਂ ਕੀ ਆ ਤੇ ਇਹ ਕੀ ਆ।
ਜੀ। ਨਹੀਂ, ਤਾਰੇ ਦਿੱਤੀ ਗਈ ਹੈ ਘਰ 'ਚ ਲੜਕੀ ਨੂੰ ਦਿੱਤੀ ਗਈ ਹੈ।
ਘਰ 'ਚ ਉਹ ਕੁੜੀ ਨੂੰ ਸਾਡੀ ਹਾਂਜੀ। ਤੇ ਨਹੀਂ ਹੋਇਆ ਤੇ ਨਹੀਂ ਹੋਈ, ਦੱਸਿਆ ਤਾਂ ਨਹੀਂ, ਜਦੋਂ ਹੋਇਆ ਹੀ ਨਹੀਂ ਤਾਂ ਕਿੱਦਾਂ ਹੀ ਕਹਿ ਦਈਏ ਆ। ਅਸਲੀ ਵੇਖਿਆ, ਅੱਖੀ ਵੇਖ ਲਓ ਤੁਸੀਂ, ਵੇਖੋ ਜਾ ਕੇ ਮੌਕਾ ਵੇਖੋ।
ਠੀਕ ਹੈ।
ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਉਹਨੂੰ ਚੈੱਕ ਕਰੋ, ਖੂਨ ਵਗਣ ਡਿਆ ਤੇ ਟੀਕਾ ਲੱਗਾ ਉੱਥੇ ਜ਼ਹਿਰ ਦਾ ਜੀ।
ਨਹੀਂ, ਇੱਕ ਪਾਸੇ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼
ਹੁਣ ਵੇਖੀ ਨਾ ਲਾ। ਹਾਂ, ਚੀਜ਼ ਲਾਈ ਗਈ, ਟੀਕਾ ਲੱਗਾ ਗਿਆ ਜੀ, ਕੋਈ ਦਿੱਤਾ ਨਹੀਂ ਗਿਆ। ਇਹ ਇੱਕ ਤੁਹਾਨੂੰ ਸੂਆ ਚੱਲਿਆ ਪੂਰਾ, ਬਾਕਸ ਵੀ ਚੱਲੀ ਆ, ਕੰਨ ਖਾਦੇ ਧੌਣ ਚ ਵੇਖੋ ਜਾ ਕੇ ਮੌਕਾ ਦੇਖੋ, ਸਾਰੀ ਸੰਗਤ ਆਈ ਆ, ਵੇਖੋ ਕੋਈ ਇਹ ਲੈ ਕੇ ਗਏ ਦਿਓਲ ਇੱਥੇ ਗੁਰਦਾਸਪੁਰ।
ਜਿਵੇਂ ਇਸ ਵੇਲੇ ਅਸੀਂ ਲੜਕੀ ਗੁਰਦਾਸਪੁਰ ਦਿਓਲ। ਤੇ ਉਦੋਂ ਲੜਕੀ ਦੀ ਹਾਲਤ ਕਿਸ ਤਰ੍ਹਾਂ ਦੀ?
ਕੱਖ ਵੀ ਨਹੀਂ ਤੇ ਉਹ ਤਾਂ ਲਿਆ ਕੇ ਸੁੱਟ ਦਿੱਤੀ, ਨਾ ਕਿਸੇ ਨਾਲ ਗੱਲ ਹੋਈ ਨਾ ਸਾਡੀ ਤਾਂ ਉਦੋਂ ਹੀ ਪਤਾ ਲੱਗਾ ਲਾ ਕੇ ਤੇ ਲਿਆ ਕੇ ਤੇ ਸਾਡੇ ਆ ਕੇ ਤੁਹਾਡੀ ਕੁੜੀ। ਜੇ ਸਾਡੇ ਨਾਲ ਗੱਲ ਪਹਿਲਾਂ ਕਰਾਉਂਦੇ ਤਾਂ ਹੋ ਸਕਦਾ ਲਾ- ਬਚ ਜੇ। ਇਹਨਾਂ ਆਉਣ ਲੱਗਿਆ ਫੋਨ ਵੀ ਨਹੀਂ ਕੀਤਾ।
ਠੀਕ ਹੈ ਜੀ।
ਰਸਤੇ 'ਚ ਕੀਤਾ।
ਰਸਤੇ 'ਚ ਕੀਤਾ ਤੇ ਕੀ ਕੀਤਾ?
ਰਸਤੇ 'ਚ ਵੀ ਆ ਜਾਓ ਰਸਤੇ 'ਚ ਕੀਤਾ ਗਿਆ ਇਹਨਾਂ ਨੇ।
ਕੰਮ ਕਰਕੇ ਤੇ ਫੇਰ ਕੀਤਾ।
ਮੈਂ ਬ੍ਰਦਰ ਹੈ ਕੁੜੀ ਦਾ।
ਜੀ।
ਮੈਨੂੰ ਰਸਤੇ 'ਚ ਫੋਨ ਆਇਆ ਕੁੜੀ ਦੇ ਜੇਠ ਦਾ, ਵੱਡੇ ਭਾਜੀ ਉਹਨਾਂ ਕੈਪਟਨ ਸਿੰਘ ਦਾ।
ਜੀ ਜੀ।
ਉਹਨਾਂ ਕਿਹਾ ਵੀ ਜਲਦੀ ਆ ਜਾਓ, ਤੁਹਾਡੀ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ।
ਠੀਕ ਹੈ।
ਅਸੀਂ ਉਸੇ ਵੇਲੇ ਸਰ ਭੱਜੇ ਪੈ ਗਏ ਘਰੋਂ।
ਜੀ।
ਜਦੋਂ ਆਏ ਆ ਤੇ ਕੁੜੀ ਵੈਂਟੀਲੇਟਰ ਤੇ ਸੀ ਤੇ ਡਾਕਟਰ ਆਪਣੀ ਕਾਰਵਾਈ ਕਰਨ ਦੇ, ਫਿਰ ਕੁੜੀ 'ਚ ਸਵਾਸ ਹੈ ਨਹੀਂ।
ਜੀ।
ਨਾ ਤੇ ਸਾਡੀ ਉਹਦੇ ਨਾਲ ਕੋਈ ਗੱਲ ਹੋਈ ਤੇ ਨਾ ਅਸੀਂ ਕਿੱਦਾਂ ਕਹਿ ਸਕੀਏ ਵੀ ਕੁੜੀ ਨੇ ਖੁਦ ਕੁਝ ਖਾਧਾ।
ਜੀ।
ਹੁਣ ਸਾਡੇ ਜਵਾਈ ਦਾ ਹੀ ਸਾਰਾ ਕਸੂਰ ਆ, ਜਾਂ ਤਾਂ ਉਹਨਾਂ ਨੇ ਜਬਰੀ ਕੋਈ ਚੀਜ਼ ਉਹਨਾਂ ਨੂੰ ਦੇਤੀ ਆ ਤੇ ਜਾਂ ਧੌਣ 'ਚ ਉਹਨਾਂ ਨੇ ਕੁਛ ਇੱਕ ਬਲੱਡ ਹਲੇ ਵੀ ਨਿਕਲ ਰਿਹਾ, ਕੋਈ ਮਾਰਤਾ ਉਹਨਾਂ ਨੇ। ਇਨਸਾਫ ਦੀ ਮੰਗ ਕਰਦੇ ਆ ਜੀ, ਸਾਡੇ ਜਵਾਈ ਨੂੰ ਸਜ਼ਾ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਬਾਹਰ ਨਹੀਂ ਆਉਣਾ ਅੰਦਰ।
ਹਾਂ, ਉਹਨਾਂ ਮਾਰਿਆ।
ਇਹ ਸਰ ਆਪਣੇ ਲੜਕੀ ਆ ਸੁਖਵਿੰਦਰ ਕੌਰ।
ਹਾਂਜੀ।
ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ, ਗੁਰਦਾਸਪੁਰ ਦੇ ਲਾਗੇ।
ਜੀ।
ਤੇ ਇਹਦੇ ਸਹੁਰੇ ਹੈਗੇ ਆ ਪਿੰਡ ਮਠੋਲੇ ਜੀ, ਥਾਣਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ।
ਹਾਂਜੀ।
ਤੇ ਉਹ ਕਿਤੇ ਦੋਵਾਂ ਪਤੀ ਪਤਨੀ ਨਾਲ ਝਗੜਾ ਚੱਲਦਾ ਜੀ ਪਹਿਲਾਂ ਕਿ ਪੁਰਾਣਾ, ਪਤਾ ਪਤੀ ਬਾਹਰ ਬੂਰ ਰਹਿੰਦਾ ਵਾ, ਹੁਣ ਕਿਤੇ ਬਾਹਰੋਂ ਆਇਆ ਸੀ ਤੇ ਫਿਰ ਝਗੜਾ ਆਇਆ ਵਾ ਗਿਆਰਾਂ ਤਰੀਕ ਨੂੰ।
ਠੀਕ ਹੈ ਜੀ।
ਤੇ ਉਹ ਮੁੜ ਕੇ ਇਹਨਾਂ ਨੇ ਝਗੜਾ ਤੇ ਉਹਨੇ ਦਵਾਈ ਖਾ ਲਈ ਆ ਜੀ, ਇਹਨਾਂ ਦਾਖਲ ਕਰਾਤਾ ਜੋਲ ਹਸਪਤਾਲ। ਉੱਥੇ ਇਲਾਜ ਦੌਰਾਨ ਕੋਈ ਲੜਕੀ ਦੀ ਮੌਤ ਹੋ ਗਈ ਆ। ਤੇ ਜਿਹੜਾ ਵਾ ਲੜਕੀ ਦੇ ਬਾਪ ਪ੍ਰੀਤਮ ਸਿੰਘ ਦੇ ਚਲੋ ਪੰਡੋਰੀ ਬੈਂਸ ਦੇ ਬਿਆਨ ਤੇ ਆਪਾਂ ਪਰਚਾ ਦਰਜ ਕਰ ਦਿੱਤਾ ਜੀ, ਜੋ ਪ- ਕਾਨੂੰਨ ਮੁਤਾਬਕ ਕਾਰਵਾਈ ਆਪਾਂ ਕਰਤੀ ਹੈ ਜੀ। ਜਿਹੜਾ ਦੋਸ਼ੀ ਹੈ ਜੀ, ਉਹ ਸਾਡੀ ਗ੍ਰਿਫਤਾਰ ਕਰਕੇ ਜਲਦੀ ਫਿਰ ਨੂੰ ਤਾਂ ਆਪਾਂ ਪੇਸ਼ ਅਦਾਲਤ ਕਰ। ਉਹਨਾਂ ਦੋਸ਼ ਹੈ ਵੀ ਸਾਡੀ ਲੜਕੀ ਨਾਲ ਝਗੜਾ ਮਾਰ ਕਟਾਈ ਕਰਦਾ ਸਾਡਾ ਜਿਹੜਾ ਜਵਾਈ ਹੈ ਜੀ। ਠੀਕ ਹੈ ਜੀ। ਤੇ ਉਹ ਤੋਂ ਤੰਗ ਆ ਕੇ ਤੇ ਇਹਨੇ ਹੋਰ ਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤੀ ਉਹਨੂੰ, ਜੋ ਵੀ ਹੈਗਾ ਜੀ ਉਹਦੇ ਮੁਤਾਬਕ ਆਪਾਂ ਕਾਰਵਾਈ ਕੀਤੀ ਹੈ ਜੀ।
ਜੀ ਜੀ ਜੀ।
ਸਾਡੇ ਭਰਾ ਦਾ ਘਰ ਉੱਜੜ ਗਿਆ।
ਦੇਖੋ ਜੀ, ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ।
ਤੁਸੀਂ ਕੀ ਲੱਗਦੇ ਤੁਸੀਂ ਕੀ ਲੱਗਦੇ?
ਜਿਹੜੀ ਕੱਲ੍ਹ ਨੂੰ ਮੈਂ ਉਹਦਾ ਜੇਠ ਜਾਂ ਪਿਤਾ ਵੀ ਲਾ ਲਓ,
ਸਾਡੇ ਤੇ ਵੀ ਤੁਸੀਂ ਕੀ ਇਤਬਾਰ ਕਰੋਗੇ ਸਿੰਮੂ?
ਠੀਕ ਹੈ ਜੀ।
ਪਿਤਾ ਲਾ ਲਓ, ਮੈਂ ਆਪਣੇ ਭਰਜਾਈ ਕਦੀ ਕਿਹਾ ਨਹੀਂ, ਬੇਟਾ ਕਰਕੇ ਗੱਲ ਕੀਤੀ ਅੱਜ ਤੱਕ।
ਠੀਕ ਹੈ ਜੀ।
ਜਿਹੜੇ ਜਿਤਨੇ ਜਿੰਨੇ ਇਲਜ਼ਾਮ ਲਾਏ ਨਾ, ਸਾਡਾ ਭਰਾ ਵਾ ਇੱਕ ਸਾਧ ਬੰਦਾ।
ਜੀ ਜੀ ਜੀ।
ਮੈਂ ਜਿਹੜੀ ਗੱਲ ਕਹੀ ਗਈ ਆ ਨਾ ਵੀ ਉਹਨੂੰ ਮਾਰਿਆ ਵਾ, ਉਹ 'ਤੇ ਬੜੇ ਇਲਜ਼ਾਮ ਲੱਗੇ ਆ।
ਜੀ ਜੀ। ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਉਸ ਇਲਜ਼ਾਮ ਦਾ ਨਾ ਪਿੰਡ ਦਾ ਸਰਪੰਚ ਸਾਹਿਬ ਆਏ ਇਹਨਾਂ ਦੇ, ਪੂਰੀਆਂ ਕਾਲ ਡਿਟੇਲਾਂ ਭੇਜੂੰਗਾ, ਕਿੰਨੇ ਉਹਨੇ ਪੈਸੇ ਭੇਜੇ ਆ ਤਿੰਨਾਂ ਸਾਲਾਂ 'ਚ, ਉਹਦੇ ਅਕਾਊਂਟ 'ਚ ਕਿੰਨੇ ਪੈਸੇ ਆਏ ਆ।
ਹਾਂਜੀ। ਜੀ ਜੀ ਜੀ। ਜੀ ਜੀ। ਜੀ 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 ਜੀ।
ਮੈਂ ਇੱਕ ਖੁਦ ਬਲੌਗਰ ਹਾਂ,
ਜੀ ਜੀ ਜੀ।
ਮੇਰਾ ਚੈਨਲ ਖੁਦ ਤਿੰਨ ਚੈਨਲ ਆ ਮੇਰੇ, ਮੈਂ ਖੁਦ ਬਲੌਗਰ ਹਾਂ।
ਠੀਕ ਹੈ ਭਾਜੀ। ਹਾਂਜੀ ਹਾਂਜੀ।
ਮੈਂ ਹਰ ਇੱਕ ਚੀਜ਼ ਜਿਹੜੀ ਆ ਉਹ ਸਾਹਮਣੇ ਕਰੂੰਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਮੈਂ ਉਹਦੀਆਂ ਕਾਲ ਡਿਟੇਲਾਂ ਵੀ ਘੁਮਾਊਂਗਾ ਵੀ ਕਿੱਥੇ ਕਿੱਥੇ ਫੋਨ ਕੀਤੇ ਉਹਨੇ। ਔਰ ਇਸ ਵਕਤ ਮੇਰੇ ਕੋਲ ਕਾਲ ਰਿਕਾਰਡ ਹੈ ਕਿ ਮੈਂ ਚੱਲਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਫੋਨ ਨਹੀਂ ਚੁੱਕਿਆ।
ਜੀ ਜੀ। ਜੀ। ਅੱਛਾ ਜੀ।
ਮੈਂ ਮੈਸੇਜ ਕੀਤੇ, ਵਾਇਸ ਮੈਸੇਜ ਮੇਰੇ ਫੋਨ ਵਿੱਚ ਵਾ ਕਿ ਬੇਅੰਤ ਸਿੰਘ ਜੀ, ਤੁਹਾਡੀ ਭੈਣ ਨੇ ਕੁਛ ਜ਼ਹਿਰੀਲੀ ਚੀਜ਼ ਖਾ ਲਈ ਆ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ?
ਠੀਕ ਹੈ ਜੀ। ਹੂੰ ਹੂੰ। ਹੂੰ ਹੂੰ।
ਤੁਸੀਂ ਫੋਨ ਚੁੱਕੋ ਤੇ ਜਲਦੀ ਆ ਜਾਓ, ਮੈਂ ਅਬਰੋਲ ਹਸਪੀਟਲ ਜਾ ਰਿਹਾ।
ਜੀ ਜੀ। ਠੀਕ ਹੈ ਜੀ, ਠੀਕ ਹੈ।
ਮੈਂ ਸਰੇਆਮ ਬਿਲਕੁਲ ਇਹ ਗੱਲ ਲਿਖ ਕੀਤੀ ਆ ਔਰ ਇਹਦੇ ਵਿੱਚ ਮੇਰੇ 'ਚ ਜ- ਮੌਜੂਦ ਆ ਉਹ ਚੀਜ਼ਾਂ, ਹਨਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆ ਬੇਟੀ ਆ, ਇਹਨੂੰ ਪੁੱਛੋ।
ਬਾਕੀ ਆ ਉਹਦੀ ਬੇਟੀ ਆ, ਇਹਨੂੰ ਆਪਾਂ ਨਾ ਮੈਂ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਹੂੰਗਾ, ਜੋ ਕਹੂਗੀ ਇਹ ਆਪੇ ਦੱਸ ਦੂਗੀ ਵੀ ਕੀ ਹਿਸਾਬ ਕਿਤਾਬ ਆ।
ਅਸੀਂ ਇਹ ਵੀ ਕਸਮ ਖਾਂਦੇ ਆ ਵੀ ਅਸੀਂ ਇਹਨੂੰ ਕੁਛ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ।
ਨਾ ਬੇਟਾ ਕੀ? ਹਾਂਜੀ।
ਅਸੀਂ ਇਹ ਵੀ ਕਸਮ ਖਾਂਦੇ ਆ, ਆਪਣੇ ਧੀਆਂ ਪੁੱਤਾਂ ਤੱਕ ਖਾਂਦੇ ਆ।
ਠੀਕ ਹੈ। ਕਹਿਣਾ ਚਾਹੁੰਦੇ ਕੁਛ?
ਮੰਮਾ ਨੇ ਖੁਦ ਖਾਧੀ, ਪਾਪਾ ਦਾ ਕੋਈ ਕਸੂਰ ਨਹੀਂ। ਪਾਪਾ ਸੱਤਾਂ ਸਾਲਾਂ ਬਾਅਦ ਬਾਹਰੋਂ ਆਏ ਸੀ।
ਠੀਕ ਹੈ ਜੀ। ਸੋ
ਇਹ ਇਹ- ਇਹਨਾਂ ਦਾ ਇੱਕ ਇੱਕ ਇਲਜ਼ਾਮ ਹੈ ਕਿ ਉਹ ਘਰ ਫੋਨ ਨਹੀਂ ਸੀ ਕਰਦਾ ਆਪਣੀ ਘਰਵਾਲੀ ਨੂੰ।
ਠੀਕ ਹੈ ਜੀ।
ਪੁੱਤ ਦੱਸੋ।
ਤੇ ਰੋਜ਼ ਸੱਤ ਸੱਤ ਤਿੰਨ ਤਿੰਨ ਚਾਰ ਵਾਰੀ ਫੋਨ ਕਰਦੇ ਸੀ ਪਾਪਾ।
ਉਹ ਤੇ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ ਵਾ।
ਜੀ, ਠੀਕ ਹੈ ਜੀ।